ਜਿਹੜੇ ਬੰਦੇ ਆਪਦੇ ਆਪ ਨੂੰ ਸਿੱਖ ਸਮਝਦੇ ਨੇ, ਗੁਰੂ ਦੇ ਸ਼ਰਧਾਲੂ ਸਮਝਦੇ ਨੇ, ਉਹਨਾਂ ਤੇ ਇੱਕ ਜਿੰਮੇਦਾਰੀ ਆ ਜਾਂਦੀ ਹੈ ਕਿ ਦੁਨੀਆ 'ਚ ਪੰਜੇ ਛੇ ਤਰ੍ਹਾਂ ਦੇ ਜਿਹੜੇ ਪ੍ਰਬੰਧ ਚੱਲਦੇ ਪਏ ਨੇ, ਉਹਨਾਂ ਦੇ ਚਲਦਿਆਂ ਮਨੁੱਖਤਾ ਦੇ ਭਲੇ ਦੀ ਸੰਭਾਵਨਾ ਨਾ ਦੇ ਬਰਾਬਰ ਹੋਈ ਪਈ ਹੈ। ਉਸ ਕਰਕੇ ਗੱਲ ਏਡੀ ਕੁ ਨਹੀਂ ਹੈ ਕਿ ਅਸੀਂ ਆਪਦੇ ਧੀਆਂ ਪੁੱਤ ਕਿਵੇਂ ਸੰਭਾਲਣੇ ਨੇ, ਗੱਲ ਇਦੋਂ ਵੱਡੀ ਹੈ ਕਿ ਜਿਹੜਾ ਰੋਜ਼ ਦੋ ਵੇਲੇ ਕਹਿੰਦੇ ਹੋ ਕਿ ਤੇਰੇ ਭਾਣੇ ਸਰਬੱਤ ਦਾ ਭਲਾ, ਉਹ ਨਾਰਾ ਨਹੀਂ ਹੈ ਕਿਸੇ ਰਾਜਨੀਤਿਕ ਪਾਰਟੀ ਦਾ, ਉਹ ਸਾਡੀ ਗੁਰੂ ਦੇ ਦਰ ਤੇ ਕੀਤੀ ਗਈ ਰੋਜ਼ ਦੀ ਵਾਅਦੇਦਾਰੀ ਹੈ ਕਿ ਅਸੀਂ ਮੰਗ ਰਹੇ ਹਾਂ, ਅਸੀਂ ਕਰ ਰਹੇ ਹਾਂ, ਅਸੀਂ ਚਾਹੁੰਦੇ ਹਾਂ। ਤਾਂ ਉਸ ਹਿਸਾਬ ਨਾਲ ਜੇ ਅਸੀਂ ਉੱਥੇ ਖੜ ਕੇ ਦੇਖਾਂਗੇ ਤਾਂ ਸਾਡੇ ਧੀਆਂ ਪੁੱਤਾਂ ਦਾ ਭਲਾ ਵੀ ਵਿੱਚੇ ਆ ਜਾਣਾ।